ਗੁਰਪ੍ਰੀਤ ਜੀ, ਕੀ ਕਹਿਣਾ ਚਾਹੋਗੇ? ਅੱਜ ਤੁਹਾਡੀ ਮਾਤਾ ਦੀ ਮਤਲਬ ਕਿ ਉਰੇ ਦੋ ਦਿਨਾਂ ਤੋਂ ਡੈੱਡ ਬੋਡੀ ਪਈ ਸੀ ਤੇ ਹੁਣ ਪ੍ਰਸ਼ਾਸਨ ਆਇਆ, ਕੀ ਤੁਹਾਨੂੰ ਕਿਹਾ ਗਿਆ ਪ੍ਰਸ਼ਾਸਨ ਦੇ ਵੱਲੋਂ, ਕੀ ਤੁਸੀਂ ਸੰਤੁਸ਼ਟ ਹੋ?
ਮੇਰੀ ਮਾਤਾ ਜੀ ਦੀ ਔਨ ਡਿਊਟੀ ਡੈਥ ਹੋ ਗਈ ਸੀ। ਸੋ ਸਾਡੀਆਂ ਮੰਗਾਂ ਸੀਗੀਆਂ ਉਹਨੂੰ ਲੈ ਕੇ ਕਿ ਇੱਕ ਦੋਨਾਂ ਜਾਣੇ ਚੋਂ ਇੱਕ ਨੂੰ ਸਰਕਾਰੀ ਨੌਕਰੀ ਤੇ ਮੁਆਵਜ਼ਾ ਦਿੱਤਾ ਜਾਵੇ। ਅੱਜ ਐਸਡੀਐਮ ਸਾਹਿਬ ਆਏ ਤੇ ਉਹਨਾਂ ਨੇ ਚਾਰ ਲੱਖ ਰੁਪਇਆ ਮੁਆਵਜ਼ਾ ਦਿੱਤਾ ਤੇ ਨੌਕਰੀ ਲਈ ਵਾਅਦਾ ਕਰਕੇ ਗਏ ਨੇ ਕਿ ਸਪੋਰਟਸ ਕੋਟੇ ਵਿੱਚ ਤੁਹਾਨੂੰ ਸਰਕਾਰੀ ਨੌਕਰੀ ਦਿੱਤੀ ਜਾਊ।
ਤੇ ਹੁਣ ਪੋਸਟਮਾਰਟਮ ਕਰਾ ਕੇ ਡੈੱਡ ਬੋਡੀ ਸੰਸਕਾਰ ਦੇ ਲਈ ਤੁਸੀਂ ਸੰਸਕਾਰ ਕਰਾਓਗੇ ਹੁਣ?
ਹਾਂਜੀ ਹਾਂ, ਪੋਸਟਮਾਰਟਮ ਕਰਾ ਰਹੇ ਹੈਗੇ, ਪੋਸਟਮਾਰਟਮ ਕਰਾ ਕੇ ਬੋਡੀ ਘਰ ਲੈ ਕੇ।
ਪੋਸਟਮਾਰਟਮ ਕਰਵਾ ਰਹੇ ਹੋ? ਤੇ ਭੈਣ ਜੀ, ਤੁਸੀਂ ਦੋ ਦਿਨਾਂ ਤੋਂ ਬੈਠੇ ਸੀ, ਧਰਨਾ ਮੁਜ਼ਾਹਰਾ ਪ੍ਰੋਟੈਸਟ ਕਰ ਰਹੇ ਸੀ, ਕੀ ਕਹੋਗੇ ਤੁਸੀਂ ਅੱਜ ਕੀ ਇਹ ਧਰਨਾ ਪ੍ਰਦਰਸ਼ਨ?
ਮੇਰਾ ਨਾਮ ਮਨਦੀਪ ਕੁਮਾਰੀ ਹੈ, ਮੈਂ ਜ਼ਿਲ੍ਹਾ ਵਰਕਿੰਗ ਪ੍ਰਧਾਨ ਹਾਂ ਸੰਗਰੂਰ ਤੋਂ। ਅਸੀਂ ਜਿਹੜਾ ਦੋ ਦਿਨਾਂ ਤੋਂ ਬੈਠੇ ਸੀ, ਸਾਡੇ ਜਿਹੜੇ ਮੀਟਿੰਗ ਚੱਲ ਰਹੀ ਸੀ, ਮੀਟਿੰਗ ਦੇ ਵਿੱਚ ਹੀ ਔਨ ਡਿਊਟੀ ਸਾਡੀ ਜਿਹੜੀ ਇਹ ਭੈਣ ਸਰਬਜੀਤ ਕੌਰ ਸੀ ਸੀਗੇ, ਪਿਛਲੇ ਪੱਚੀ ਸਾਲਾਂ ਤੋਂ ਇਹ ਡਿਪਾਰਟਮੈਂਟ ਦੇ ਵਿੱਚ ਸੇਵਾ ਨਿਭਾ ਰਹੇ ਨੇ, ਤਾਂ ਇਹਨਾਂ ਦੀ ਔਨ ਡਿਊਟੀ ਜਿਹੜੀ ਹੈ ਡੈਥ ਹੋਈ। ਪਰ ਜਿਹੜਾ ਸਾਡਾ ਇੱਥੋਂ ਦਾ ਪ੍ਰਸ਼ਾਸਨ ਸੀ, ਜੋ ਵੀ ਇੱਥੇ ਸਾਡੇ ਸੁਪਰਵਾਈਜ਼ਰ, ਜੋ ਵੀ ਸੀਡੀਪੀਓਸ ਸੀਗੇ, ਉਹਨਾਂ ਨੇ ਮਤਲਬ ਸਿੱਧਾ ਉਹਨਾਂ ਨੂੰ ਹਸਪੀਟਲ ਲੈ ਕੇ ਜਾਣ ਦੀ ਬਜਾਏ ਜਾਂ ਕੋਈ ਕਿਸੇ ਵੀ ਅਧਿਕਾਰੀ ਨੂੰ ਸੂਚਿਤ ਕਰਨ ਦੀ ਬਜਾਏ ਪਹਿਲਾਂ ਪਰਿਵਾਰ ਨੂੰ ਸਿੱਧਾ ਫੋਨ ਕੀਤਾ। ਹਾਲਾਂਕਿ ਆਪਾਂ ਮਤਲਬ ਇਹ ਚੀਜ਼ਾਂ ਨੂੰ ਦੇਖਦੇ ਹਾਂ।
ਤੁਸੀਂ ਧਰਨਾ ਉਰੋਂ ਹੁਣ ਪ੍ਰੋਟੈਸਟ
ਅਸੀਂ ਜਿਹੜਾ ਇਹ ਪ੍ਰੋਟੈਸਟ ਹੈ ਇਸ ਚੀਜ਼ ਲਈ ਰੱਖਿਆ ਹੈ ਕਿ ਅੱਜ ਸਾਡੀ ਇੱਕ ਭੈਣ ਸਾਡੇ ਤੋਂ ਰੁਖਸਤ ਹੋਈ ਹੈ, ਇੱਕ ਨਹੀਂ ਹੈ, ਸਾਡੀ ਦੋ ਭੈਣਾਂ ਨੇ ਪੂਰੇ ਪੰਜਾਬ ਦੇ ਵਿੱਚ।
ਇਹ ਪ੍ਰੋਟੈਸਟ ਖਤਮ ਕਰਨ ਜਾ ਰਹੇ ਹੋ ਤੁਸੀਂ?
ਇੱਕ ਸਾਡੀ ਜਿਹੜੀ ਭੈਣ ਹੈ, ਇੱਕ ਹੋਰ ਸੀਗੀ ਜਿਹੜੀ, ਉਹ ਵੀ ਇਸੇ ਪ੍ਰੈਸ਼ਰ ਨਾਲ ਹੋਈ, ਜਿਹਦੀ ਡੈਥ ਹੋਈ। ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹੋ ਜਿਹਾ ਸਾਡੀ ਕਿਸੇ ਹੋਰ ਭੈਣ ਨਾਲ ਕੋਈ ਵੀ ਹਾਦਸਾ ਨਾ ਹੋਵੇ। ਅੱਜ ਜਿਹੜੀ ਅਸੀਂ ਦੋ ਦਿਨਾਂ ਬਾਅਦ ਇੱਥੇ ਸੜਕਾਂ ਤੇ ਰੁਲੇ ਆ, ਇਹ ਦੁਬਾਰਾ ਮਤਲਬ ਇਸ ਤਰ੍ਹਾਂ ਦਾ ਕੋਈ ਹਾਦਸਾ ਨਾ ਹੋਵੇ ਦੁਬਾਰਾ। ਤੇ ਦੂਸਰਾ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੀ ਮੋਬਾਈਲ ਤੋਂ ਬਿਨਾਂ ਜਿਹੜਾ ਕੰਮ ਕਰਾਉਣ ਦੀ ਕੋਸ਼ਿਸ਼ ਕਰਦੇ ਨੇ, ਉਹ ਨਾ ਕਰਾਇਆ ਜਾਵੇ। ਤੇ ਅੱਜ ਅਸੀਂ ਜਿਹੜਾ ਧਰਨਾ ਲਾਇਆ ਸੀ, ਉਹਦੇ ਵਿੱਚ ਸਾਨੂੰ ਸਰਕਾਰ ਨੇ ਭਰੋਸਾ ਦਿੱਤਾ ਹੈ ਕਿ ਨੌਂ ਤਰੀਕ ਨੂੰ ਸੀਐਮ ਸਾਹਿਬ ਨਾਲ ਮੀਟਿੰਗ ਜਿਹੜੀ ਉਹ ਤੈਅ ਕੀਤੀ ਜਾਊਗੀ ਬੱਚੇ ਦੀ ਨੌਕਰੀ ਲਈ। ਤੇ ਅੱਜ ਸਾਨੂੰ ਜਿਹੜਾ ਇੱਕ ਚੈੱਕ ਸਾਡੇ ਬੱਚਿਆਂ ਦੀ ਅੱਗੇ ਹਿਫਾਜ਼ਤ ਲਈ ਦਿੱਤਾ ਗਿਆ ਹੈਗਾ ਤੇ ਇੱਕ ਲੋਨ ਜਿਹੜਾ ਮਾਫ ਕਰਾਉਣ ਦੀ ਉਹ ਗੱਲਬਾਤ ਕੀਤੀ ਗਈ ਹੈ। ਇਸ ਕਰਕੇ ਅਸੀਂ ਜਥੇਬੰਦਕ ਤੌਰ ਤੇ ਅਸੀਂ ਮਤਲਬ ਉਹ ਜਿਹੜੇ ਹੁਣ ਕਰਵਾਵਾਂਗੇ, ਪੋਸਟਮਾਰਟਮ ਕਰਵਾਵਾਂਗੇ ਤੇ ਉਸ ਤੋਂ ਬਾਅਦ ਅਸੀਂ ਜਿਹੜਾ ਲੈ ਕੇ ਜਾਵਾਂਗੇ ਆਪਣੀ ਲੜਕੀ ਨੂੰ ਤੇ ਉਹਦੇ ਜੋ ਵੀ ਰੀਤੀ ਰਿਵਾਜਾਂ ਨਾਲ ਜੋ ਉਹਦਾ ਸੰਸਕਾਰ ਹੈ ਉਹ ਅਸੀਂ ਕਰਾਂਗੇ ਤੇ ਆਪਣਾ ਜਿਹੜਾ ਧਰਨਾ ਸੀ ਇਹਨੂੰ ਸਮਾਪਤ ਕਰਾਂਗੇ।
ਧਰਨਾ ਚੱਕਿਆ ਜਾ ਰਿਹਾ। ਕੀ ਓਕੇ।
ਕਿਉਂ ਇੰਨਾ ਟਾਈਮ ਲੱਗ ਗਿਆ, ਜਾਣੀ ਦੋ ਦਿਨ ਲੱਗ ਗਏ ਇਸ ਸੀਐਮ ਸਿਟੀ ਹੋਣ ਦੇ ਬਾਵਜੂਦ, ਕੀ ਕਹੋਗੇ?
ਬਾਈ ਜੀ, ਪਹਿਲਾਂ ਤਾਂ ਇਹ ਬੜੀ ਸ਼ਰਮ ਵਾਲੀ ਗੱਲ ਹੈ ਕਿ ਸੀਐਮ ਸਿਟੀ ਦੇ ਵਿੱਚ ਇੱਕ ਆਮ ਆਂਗਣਵਾੜੀ ਵਰਕਰ ਜੋ ਡਿਊਟੀ ਦੇ ਦੌਰਾਨ ਸੀ, ਉਹਦੀ ਮੌਤ ਹੋਈ ਹੈ। ਉਹਦੀਆਂ ਕੁਝ ਮੰਗਾਂ ਨੂੰ ਲੈ ਕੇ ਸਾਨੂੰ ਸਾਡੀਆਂ ਭੈਣਾਂ ਨੂੰ ਦੋ ਦਿਨ ਹੋ ਗਏ ਧਰਨੇ ਤੇ ਬੈਠਿਆਂ ਨੂੰ। ਚਲੋ ਹੁਣ ਜਾ ਕੇ ਮੰਗਾਂ ਮੰਨੀਆਂ ਗਈਆਂ ਨੇ, ਪਰ ਉਹਦੇ ਲਈ ਸੀਐਮ ਸਿਟੀ ਦੇ ਵਿੱਚ ਖੱਜਲ ਖੁਆਰੀ ਦੋ ਦਿਨਾਂ ਤੋਂ ਜਿਹੜੀਆਂ ਸਾਡੀਆਂ ਭੈਣਾਂ ਦੀ ਹੋ ਰਹੀ ਹੈ, ਬੜੀ ਮਾੜੀ ਗੱਲ ਹੈ, ਬੜੀ ਮੰਦਭਾਗੀ ਗੱਲ ਹੈ।
ਮਾਨ ਸਾਹਿਬ ਨੇ ਕਿਹਾ ਸੀ ਕਿ ਸਾਡੀਆਂ ਭੈਣਾਂ ਦੀ ਚੁੰਨੀਆਂ ਨਹੀਂ ਰੋਲੀਆਂ ਜਾਣਗੀਆਂ, ਤੇ ਕੀ ਇਹ ਕੀ ਕਹਿਣਾ ਚਾਹੋਗੇ ਤੁਸੀਂ?
ਬਾਈ ਜੀ, ਇਹ ਤਾਂ ਤੁਹਾਨੂੰ ਆਏ ਦਿਨ ਦਿਖੇ ਰਿਹਾ ਜੀ, ਰੋਡਾਂ ਤੇ ਧਰਨੇ ਲੱਗਦੇ ਨੇ ਤਾਂ ਉੱਥੇ ਵੀ ਭੈਣਾਂ ਨੂੰ ਕੁੱਟਿਆ ਜਾ ਰਿਹਾ। ਆਪਦੇ ਹੱਕਾਂ ਲਈ ਜੇ ਕੋਈ ਧਰਨਾ ਲਾ ਰਿਹਾ। ਅੱਜ ਹੁਣ ਆਹ ਦੇਖ ਲਓ, ਇੱਥੇ ਕੱਲ ਰਾਤ ਦੇ ਇਹ ਖੱਜਲ ਹੋ ਰਹੀਆਂ ਨੇ, ਇਹ ਵੀ ਤਾਂ ਉਹੀ ਕੁੜੀਆਂ, ਉਹੀ ਭੈਣਾਂ ਨੇ ਜੀ ਸਾਡੀਆਂ। ਚੁੰਨੀਆਂ ਰੋਲਣ ਵਾਲਾ ਕੰਮ ਹੀ ਹੈ ਜੀ। ਜਦੋਂ ਇੱਥੇ ਤੁਸੀਂ ਆਹ ਦੇਖ ਲਓ ਵੀ ਪੰਜ ਸੌ ਲੇਡੀਜ਼ ਬੈਠੀ ਹੈਗੀ ਆਂਗਣਵਾੜੀ ਵਰਕਰ ਸਾਡੀ ਭੈਣ, ਕੱਲ ਦੀ ਰੋਲੇ ਰਹੀ ਹੈ ਇਹ।
ਸਰ, ਜਿਹੜਾ ਇਹ ਰਿਚਾਰਜ ਇੱਕ ਸੌ ਛਿਆਨਵੇਂ, ਇੱਕ ਸੌ ਛਿਆਹਠ ਰੁਪਏ ਦਾ ਦੇ ਰਹੇ ਨੇ ਕੁਛ, ਉਹ ਤਾਂ ਕੋਈ ਕੰਪਨੀ ਦੇ ਨਹੀਂ ਰਹੀ, ਨਾ ਇਹਨਾਂ ਲਈ ਮੋਬਾਇਲ ਨੇ ਵਿਚਾਰਿਆਂ ਦੇ, ਵੀਹ ਵੀਹ ਹਜ਼ਾਰ ਰੁਪਏ ਲੈ ਨਹੀਂ ਸਕਦੇ।
ਹਾਂ,
ਤਾਂ ਸਰਕਾਰ ਨੂੰ ਕੁਛ ਕੀ ਮੈਸੇਜ ਦਵੋਗੇ ਕਹਿਣਾ?
ਨਹੀਂ, ਬਿਲਕੁਲ ਚਾਹੀਦਾ ਜੀ। ਦੇਖੋ, ਇਹ ਪੰਜ ਸੱਤ ਹਜ਼ਾਰ ਰੁਪਈਆ ਹਨਾ ਮਹੀਨੇ ਦੇ ਉੱਤੇ ਕੰਮ ਕਰਦੀਆਂ ਨੇ, ਘਰ ਚਲਾਉਣਾ ਹੀ ਬੜਾ ਮੁਸ਼ਕਲ ਹੈ। ਪਹਿਲੀ ਗੱਲ ਤਾਂ ਸਰਕਾਰ ਨੂੰ ਇਹ ਵੀ ਮੰਗ ਹੈ ਵੀ ਇਹਨਾਂ ਦੀ ਥੋੜੀ ਜਿਹੀ ਪੇ ਦੇ ਵਿੱਚ ਵਾਧਾ ਕੀਤਾ ਜਾਵੇ ਤੇ ਇਹਨਾਂ ਨੂੰ ਇੱਕ ਸੌ ਛਿਆਹਠ ਰੁਪਈਏ ਦਾ ਅੱਜ ਦੇ ਟਾਈਮ ਕੋਈ ਇਹੋ ਜਿਹਾ ਪਲਾਨ ਨਹੀਂ ਆਉਂਦਾ ਮਹੀਨੇ ਦਾ, ਤਾਂ ਜਿਹੜੇ ਵੀ ਪਲਾਨ ਚੱਲਦੇ ਨੇ ਉਹਦੇ ਅਕੋਰਡਿੰਗ ਇਹਨਾਂ ਨੂੰ ਉਹ ਦੋ ਪੈਸੇ ਦਿੱਤੇ ਜਾਣ। ਤੇ ਸਰਕਾਰ ਨੇ ਇਹਨਾਂ ਨਾਲ ਕੋਈ ਵਾਅਦਾ ਵੀ ਕਰਿਆ ਸੀਗਾ ਵੀ ਅਸੀਂ ਕਰਾਂਗੇ। ਦੇਖੋ, ਜਿਹੜਾ ਇਹਨਾਂ ਨੂੰ ਫੋਨ ਦਾ ਹੈਗਾ, ਹਾਂ, ਭੈਣ ਦੱਸ ਰਹੀ ਹੈ ਵੀ ਦੁੱਗਣੀ ਤਨਖਾਹ ਦਾ ਅਸੀਂ ਵਾਅਦਾ ਕਰਿਆ ਸੀਗਾ ਤੇ ਉਹ ਦੁ ਭੈਣ ਆ ਗਈ ਵੀ ਮਾਨ ਸਾਹਿਬ ਨੇ ਦੁੱਗਣੀ ਤਨਖਾਹ ਦਾ ਵਾਅਦਾ ਕਰਿਆ ਸੀ, ਉਹ ਅੱਜ ਤੱਕ ਕਦੇ ਪੂਰਾ ਨਹੀਂ ਕਰਿਆ। ਠੀਕ ਹੈ ਜੀ। ਹੁਣ ਪੰਜ ਸੱਤ ਹਜ਼ਾਰ ਰੁਪਇਆ ਪੇ ਵਾਲੀ ਕੋਈ ਵੀ ਭੈਣ ਆ ਸਾਡੀ ਜਿਹੜੀ ਕੰਮ ਕਰਦੀ ਹੈ, ਚਲਾਉਣਾ ਤਾਂ ਘਰ ਹੀ ਔਖਾ ਹੋ ਰਿਹਾ, ਫੋਨ ਕਿੱਥੋਂ ਲੈ ਲੂ ਲੱਖ ਰੁਪਏ ਦਾ? ਤਾਂ ਇਸ ਕਰਕੇ ਇਹਦੇ ਬਾਰੇ ਮਾਨ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਇਹਨਾਂ ਤੇ ਵਜਨ ਨਾ ਪਾਇਆ ਜਾਵੇ, ਤਾਂ ਕਿ ਅੱਗੇ ਤੋਂ ਕਿਸੇ ਨਾਲ ਹੋਰ ਇਹੋ ਜਿਹੀ ਮਿਸਹੈਪਨਿੰਗ ਹੋਵੇ।
ਓਕੇ।
ਸਾਡੀ ਉਮੀਦ ਵਰਗਾ ਇਨਸਾਫ ਤਾਂ ਸਾਨੂੰ ਨਹੀਂ ਮਿਲਿਆ, ਕਿਉਂਕਿ ਸ਼ਰਾਬ ਪੀ ਕੇ ਮਰਨ ਵਾਲਿਆਂ ਨੂੰ ਇੱਕ ਕਰੋੜ ਇੱਕ ਮਿੰਟ 'ਚ ਸੀਐਮ ਸਾਹਿਬ ਨੇ ਐਲਾਨ ਕਰ ਦਿੱਤਾ ਕਿ ਉਹ ਸਰਕਾਰ ਦੀ ਨਕਮੀ ਸੀ, ਪਰ ਆਂਗਣਵਾੜੀ ਵਰਕਰ ਨੂੰ ਬਿਨਾਂ ਮੋਬਾਈਲ ਤੋਂ ਕੰਮ ਕਰਨ ਲਈ ਮਜਬੂਰ ਕਰਨਾ, ਇਹ ਔਨ ਰਿਕਾਰਡ ਹੈ ਕਿ ਉਹਨੇ ਰਾਤ ਨੇ ਆਪਣੇ ਬੇਟੇ ਦੇ ਫੋਨ ਤੋਂ ਸਵਾ ਗਿਆਰਾਂ ਵਜੇ ਡਿਪਾਰਟਮੈਂਟ ਨੂੰ ਰਿਪੋਰਟ ਭੇਜੀ ਹੈ। ਉਹਦੇ ਕੋਲੇ ਮੋਬਾਈਲ ਨਹੀਂ ਸੀ ਨਿੱਜੀ, ਔਰ ਜਿਹੜਾ ਨੋਟਿਸ ਦੇ ਕੇ ਨੌਕਰੀ ਤੋਂ ਕੱਢਣ ਦੇ ਡਰਾਬੇ ਨੇ ਉਹਦੀ ਜਾਨ ਲਈ ਹੈ। ਸਾਡੀ ਮੰਗ ਤਾਂ ਇਹ ਸੀਗੀ ਕਿ ਘੱਟੋ ਘੱਟ ਪੰਜਾਹ ਲੱਖ ਰੁਪਈਆ ਸਾਡੀ ਭੈਣ ਨੂੰ ਦਿੱਤਾ ਜਾਵੇ ਉਹਦੇ ਬੱਚਿਆਂ ਦਾ, ਕਿਉਂਕਿ ਪਿਓ ਉਹਨਾਂ ਦੇ ਸਿਰ ਤੇ ਨਹੀਂ ਹੈ ਤੇ ਉਹ ਦਲਿਤ ਪਰਿਵਾਰ ਨਾਲ ਸੰਬੰਧ ਰੱਖਦੀ ਹੈ। ਦੋਨੇ ਬੱਚੇ ਕੁਆਰੇ ਨੇ ਤੇ ਬੇਰੋਜ਼ਗਾਰ ਨੇ, ਔਰ ਬੇਟੇ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਬੇਟਾ ਐਮਪੀਐਡ ਹੈ, ਐਮਪੀਐਡ ਦੀ ਕੋਈ ਟੈਟ ਟੈਸਟ ਨਹੀਂ ਹੈ, ਔਰ ਸਾਡੇ ਆਪਣੇ ਮ- ਵਿਭਾਗ ਦੇ ਵਿੱਚ ਵੀ ਵਨ ਸਟਾਪ ਸੈਂਟਰ ਦੇ ਵਿੱਚ ਲੜਕੇ ਰੱਖੇ ਜਾ ਸਕਦੇ ਹੈ। ਤੇ ਮੈਨੂੰ ਬਾਕੀ ਤਾਂ ਦੱਸਣਗੇ। ਅਨਵਰ ਵੀਰ ਜੀ ਨੇ ਭਰੋਸਾ ਦਿਵਾਇਆ ਕਿ ਨੌ ਤਰੀਕ ਨੂੰ ਮੁੱਖ ਮੰਤਰੀ ਜੀ ਸੰਗਰੂਰ ਆਉਣਗੇ ਤੇ ਬੇਟੇ ਦੇ ਨਾਲ ਸਾਡੀ ਮੀਟਿੰਗ ਜਿਹੜੀ ਮੁੱਖ ਮੰਤਰੀ ਜੀ ਨਾਲ ਕਰਾਉਣਗੇ, ਇਹ ਵਾਅਦਾ ਕੀਤਾ ਹੈ, ਬਾਕੀ ਦੱਸਣਗੇ। ਤੇ ਦੂਜੀ ਗੱਲ, ਸਾਡੀ ਮੰਗ ਦੇ ਅਨੁਸਾਰ ਤਾਂ ਨਹੀਂ, ਬਟ ਪੰਜ ਲੱਖ ਰੁਪਏ ਦੀ ਗੱਲ ਹੈ ਜਿਹੜੀ ਡੀਸੀ ਸਾਹਿਬ ਵੱਲੋਂ ਕੀਤੀ ਗਈ। ਡੀਸੀ ਸਾਹਿਬ ਦੇ ਬਿਹਾਫ ਤੇ ਸਾਡੇ ਐਸਡੀਐਮ ਸਾਹਿਬ ਮਾਨਯੋਗ ਆਏ ਹੈ। ਚਾਰ ਲੱਖ ਦਾ ਚੈੱਕ ਹੈ ਜਿਹੜਾ ਉਹ ਬੱਚਿਆਂ ਨੂੰ ਸੌਂਪ ਦਿੱਤਾ ਹੈ, ਤੇ ਇੱਕ ਲੱਖ ਦਾ ਚ- ਜਿਹੜਾ ਹੈ ਉਹ ਡਿਪਾਰਟਮੈਂਟ ਡਬਲਯੂਸੀਡੀ ਵੱਲੋਂ ਇਹਨਾਂ ਨੇ ਕਿਹਾ ਵੀ ਪਾਸ ਹੋਣ ਚ ਪੰਦਰਾਂ ਦਿਨ ਲੱਗਣਗੇ। ਤੇ ਇਸ ਉਮੀਦ ਦੇ ਨਾਲ ਕਿ ਨੌ ਤਰੀਕ ਨੂੰ ਸੀਐਮ ਸਾਹਿਬ ਦੇ ਨਾਲ ਮੀਟਿੰਗ ਹੋਏਗੀ ਔਰ ਬੱਚੇ ਨੂੰ ਸਰਕਾਰੀ ਨੌਕਰੀ ਲਈ ਹਰ ਸੰਭਵ ਪ੍ਰਯਾਸ ਕਰਨਗੇ, ਔਰ ਦੇਣਾ ਚਾਹੇ ਤਾਂ ਮਿੰਟਾਂ 'ਚ ਐਲਾਨ ਵੀ ਕਰ ਸਕਦੇ ਆ, ਪਹਿਲਾਂ ਬਥੇਰੇ ਲੋਕ ਇਹ ਤਾਂ ਬਣਾਏ ਆ। ਤੇ ਅੱਜ ਦੀ ਜਿਹੜੀ ਸਾਰੇ ਆਏ ਆ, ਦੋ ਦਿਨਾਂ ਤੋਂ ਅਸੀਂ ਆਪਣੀ ਭੈਣ ਨੂੰ ਇੱਥੇ ਲੈ ਕੇ ਬੈਠੇ ਆ, ਪਰ ਸਾਨੂੰ ਦੁੱਖ ਹੈ ਇਸ ਗੱਲ ਦਾ ਕਿ ਸਾਨੂੰ ਇਸ ਕੰਮ ਲਈ ਦੋ ਦਿਨ ਲਾਣੇ ਪਏ। ਇਸ ਦੇ ਲਈ ਦੋ ਘੰਟੇ ਵੀ ਨਹੀਂ ਸੀ ਲੱਗਣੇ ਚਾਹੀਦੇ। ਇੱਕ ਮੁੱਖ ਮੰਤਰੀ ਦਾ ਹਲਕਾ ਹੋਵੇ, ਦੂਜਾ ਬੇਨੜਾ ਪਿੰਡ ਮੁੱਖ ਮੰਤਰੀ ਨੇ ਗੋਦ ਲਿਆ ਹੋਵੇ। ਗੋਦ ਲੈ ਲੈਂਦੇ ਤਾਂ ਸਮਝ ਲਿਓ ਉਹਦੇ ਆਪਣੇ ਬੱਚੇ ਨੇ, ਉਹਨਾਂ ਦੇ ਪ੍ਰਤੀ ਵੀ ਇਦਾਂ ਦੀ ਸੀਰੀਅਸਨੈਸ ਨਾ ਹੋਣੀ। ਕੱਲ ਵੀ ਅਸੀਂ ਰਾਤ ਅੱਠ ਵਜੇ ਤੱਕ ਇੱਥੇ ਹੀ ਸੀਗੇ ਤੇ ਅੱਜ ਸਵੇਰ ਦੇ ਵੀ ਨੌ ਵਜੇ ਤੇ। ਸਭ ਤੋਂ ਬੜੀ ਮਾੜੀ ਗੱਲ ਮੇਰੇ ਡਿਪਾਰਟਮੈਂਟ ਦੇ ਅਧਿਕਾਰੀਆਂ ਦੀ, ਨਾਲ ਖੜੇ ਹੋਣਗੇ। ਮੈਂ ਐਸਡੀਐਮ ਸਾਹਿਬ ਨੂੰ ਬੇਨਤੀ ਕਰੂੰਗੀ, ਉਹਨਾਂ ਦੇ ਖਿਲਾਫ ਕਾਰਵਾਈ ਜ਼ਰੂਰ ਕਰਨ। ਉਹਨਾਂ ਦੀ ਸਰਕਲ ਮੀਟਿੰਗ 'ਚ ਰਿਪੋਰਟ ਭਰਦਿਆਂ ਡੈਥ ਹੋਈ ਹੈ।
ਮਰਨ ਤੋਂ ਬਾਅਦ ਐਂਬੂਲੈਂਸ ਨਹੀਂ ਮੰਗਾਈ, ਪੁਲਿਸ ਨੂੰ ਸੂਚਨਾ ਨਹੀਂ ਦਿੱਤੀ, ਉਹਦੇ ਬੱਚਿਆਂ ਨੂੰ ਬੁਲਾ ਕੇ ਡੈੱਡ ਬੋਡੀ ਘਰੇ ਚੁਕਾਤੀ। ਇਹ ਕਿੱਡਾ ਬੜਾ ਕ੍ਰਾਈਮ ਹੈ। ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ, ਅਸੀਂ ਆਏ, ਅਸੀਂ ਡੈੱਡ ਬੋਡੀ ਘਰੋਂ ਲੈ ਕੇ ਆਏ ਵੀ ਅਸੀਂ ਮੈਡੀਕਲ ਕਰਾਵਾਂਗੇ, ਸਾਡੀ ਡਿਊਟੀ ਔਨ ਡਿਊਟੀ ਡੈਥ ਹੋਈ ਹੈ, ਇਹ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਹੈ। ਤੇ ਇਹੋ ਜਿਹੀ ਅਣਗਹਿਲੀ ਕਰਨ ਵਾਲੇ ਅਧਿਕਾਰੀਆਂ ਦੇ ਖਿਲਾਫ ਵੀ ਐਸਡੀਐਮ ਸਾਹਿਬ ਜ਼ਰੂਰ ਕਾਰਵਾਈ ਕਰਨ, ਇਹ ਸਾਡੀ ਬੇਨਤੀ ਹੈ।
ਮੰਦਭਾਗੀ ਦੁਰਘਟਨਾ ਦੇ ਸੰਬੰਧ ਵਿੱਚ ਸਿਵਲ ਹਸਪਤਾਲ ਧੂਰੀ ਵਿਖੇ ਇਕੱਤਰ ਹੋਏ ਸਾਡੇ ਮਾਤਾਓ ਭੈਣੋ, ਨੈਸ਼ਨਲ ਪ੍ਰੈਜੀਡੈਂਟ ਊਸ਼ਾ ਜੀ, ਜ਼ਿਲ੍ਹਾ ਪ੍ਰਧਾਨ, ਸੂਬਾ ਪ੍ਰਧਾਨ, ਵੱਖ ਵੱਖ ਪਿੰਡਾਂ ਸ਼ਹਿਰਾਂ ਤੋਂ ਆਏ ਮਾਤਾਓ ਬੀਬੀਓ, ਬੜੀ ਦੁੱਖ ਦੀ ਗੱਲ ਹੈ ਜੀ। ਸਾਰਾ ਪਰ- ਸਰਕਾਰ, ਸਾਰੇ ਪ੍ਰਸ਼ਾਸਨ ਇਸ ਦੁੱਖ ਦੀ ਘੜੀ 'ਚ ਸ਼ਾਮਲ ਹੈ। ਜਿਹੜੀ ਸਾਡੀ ਇੱਕ ਆਂਗਣਵਾੜੀ ਵਰਕਰ ਸਰਬਜੀਤ ਕੌਰ ਜਿਹੜੀ ਹੈ ਉਹ ਚੱਲ ਵਸੀ ਹੈ। ਤੇ ਪਰਿਵਾਰ ਨੂੰ ਅਸੀਂ ਪੈਸੇ ਨਾਲ ਕੋਈ ਮਾਂ ਪਿਓ ਨਹੀਂ ਖਰੀਦੇ ਜਾ ਸਕਦੇ, ਵਾਪਸ ਨਹੀਂ ਲਿਆਂਦੇ ਜਾ ਸਕਦੇ, ਲੇਕਿਨ ਜਿੰਨਾ ਵੀ ਅਸੀਂ ਕਰ ਸਕਦੇ ਹਾਂ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਜੋ ਸਾਨੂੰ ਸੀ ਐਮ ਸਾਹਿਬ ਨੇ ਹੁਕਮ ਦਿੱਤਾ ਹੈ, ਮਾਨਯੋਗ ਡੀ ਸਾਹਿਬ ਨੇ ਹੁਕਮ ਦਿੱਤਾ ਹੈ, ਤੇ ਅਸੀਂ ਉਹ ਚੈੱਕ ਲੈ ਕੇ ਆਏ ਹਾਂ। ਪੈਸੇ ਨਾਲ ਕੋਈ ਇਨਸਾਨ ਦੇ ਜਿਹੜਾ ਵਾਪਸ ਨਹੀਂ ਲਿਆਂਦਾ ਜਾ ਸਕਦਾ, ਇਹ ਅਸੀਂ ਤੁਹਾਡੇ ਨਾਲ ਬਿਲਕੁਲ ਅਸੀਂ ਮੰਨਦੇ ਹਾਂ। ਜਿਸ 'ਤੇ ਬੀਤਦੀ ਉਹੀ ਜਾਣਦੇ ਹਾਂ। ਬੱਚੇ ਵੀ ਅਜੇ ਛੋਟੇ ਹੈ, ਕੁਆਰੇ ਹੈ, ਨੌਕਰੀ ਵੀ ਨਹੀਂ ਲੱਗੀ। ਜਿਵੇਂ ਊਸ਼ਾ ਜੀ ਨੇ ਦੱਸਿਆ, ਉਹਨਾਂ ਦੇ ਪਰਿਵਾਰ ਦੇ ਸਿਰ 'ਤੇ ਕਰਜ਼ਾ ਵੀ ਹੈਗਾ। ਅਸੀਂ ਉਹਦੀ ਵੀ ਕੋਸ਼ਿਸ਼ ਕਰਾਂਗੇ ਇਹਨਾਂ ਤੋਂ ਦਰਖਾਸਤ ਲੈ ਕੇ ਉੱਤੇ ਕਾਰਵਾਈ ਕਰਕੇ ਕੁਛ ਨਾ ਕੋਈ ਉਹਦਾ ਹੱਲ ਕੱਢੀਏ। ਤੇ ਜਿਹੜਾ ਕੋਈ ਸਰਕਾਰ ਵੱਲੋਂ ਦੇਖਿਆ ਜਾਏਗਾ, ਇਹਦੀ ਇਨਕੁਆਇਰੀ ਕੀਤੀ ਜਾਏਗੀ ਇਸ ਘਟ- ਦੁਰਘਟਨਾ ਪਿੱਛੇ ਕਿਸੇ ਦੀ ਕੋਈ ਅਣਗਹਿਲੀ ਤਾਂ ਨਹੀਂ, ਉਹਦੇ ਵਾਸਤੇ ਵੀ ਅਸੀਂ ਜ਼ਰੂਰ ਡੀ ਸਾਹਿਬ ਦੇ ਧਿਆਨ ਵਿੱਚ ਲਿਆ ਕੇ ਜਿਹੜੀ ਇਹ ਲੋੜੀਂਦੀ ਕਾਰਵਾਈ ਜਿਹੜੀ ਕੀਤੀ ਜਾਵੇਗੀ। ਸੋ ਇਹੀ ਬੇਨਤੀ ਕਰਦੇ ਹਾਂ, ਸਰਕਾਰ ਔਰ ਪ੍ਰਸ਼ਾਸਨ ਇਸ ਦੁੱਖ ਦੀ ਘੜੀ ਵਿੱਚ ਤੁਹਾਡੇ ਸਾਰਿਆਂ ਦੇ ਨਾਲ ਸ਼ਾਮਲ ਹੈ। ਅਸੀਂ ਕੋਸ਼ਿਸ਼ ਕਰਾਂਗੇ ਬੱਚਿਆਂ ਨੂੰ ਕੋਈ ਨਾ ਕੋਈ ਰੋ- ਰੁਜ਼ਗਾਰ ਜਾਂ ਕੋਈ ਨੌਕਰੀ ਦੇਣ ਦੀ ਜ਼ਰੂਰ ਸਰਕਾਰ ਪਾਸ ਮ- ਯੋਗ ਪ੍ਰਣਾਲੀ ਰਾਹੀਂ ਅਸੀਂ ਕੇਸ ਭੇਜਾਂਗੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਜਿਹੜਾ ਹੈਗਾ ਆਪਣਾ ਧਰਨਾ ਸ਼ਾਂਤੀਪੂਰਵਕ ਜਿਹੜਾ ਹੈਗਾ ਸਮਾਪਤ ਕੀਤਾ ਜਾਵੇ। ਧੰਨਵਾਦ। ਇਹਦੇ ਪਿੱਛੇ ਕੋਈ ਹੋ ਸਕਦਾ ਕਿਸੇ ਦੀ ਅਣਗਹਿਲੀ ਹੋਵੇ, ਕੰਮ ਕਰਦਿਆਂ ਦੀ ਡਿਊਟੀ ਦੌਰਾਨ ਮੌਤ ਹੋਈ ਹੈ, ਜਾਂ ਜਿਹੜਾ ਪਰਿਵਾਰ ਦੇ ਸਿਰ ਤੇ ਕਰਜ਼ਾ ਚੜ੍ਹਿਆ, ਉਹਦੇ ਵਾਸਤੇ ਵੀ ਅਸੀਂ ਗੱਲ ਕਰਾਂਗੇ। ਤੇ ਬੱਚੇ ਜਿਹੜੇ ਵੀ ਐਮ ਪੀ ਐਡ ਕੀਤੀ ਹੈ ਇਹਨੇ, ਬਾਕਸਿੰਗ ਦਾ ਵੀ ਪਲੇਅਰ ਹੈਗਾ ਨੇ ਦੱਸਿਆ ਸੀ। ਕੋਸ਼ਿਸ਼ ਕਰਾਂਗੇ ਸਪੋਰਟਸ ਕੋਟੇ ਕਿਤੇ ਨਾ ਕਿਤੇ ਬੱਚਿਆਂ ਨੂੰ ਯੋਗ ਨੌਕਰੀ ਜਿਹੜੀ ਇਹਦੇ ਕੈਲੀਬਰ ਦੇ, ਇਹਦੇ ਪੱਧਰ ਦੇ ਮੁਤਾਬਕ ਜ਼ਰੂਰ ਦਿੱਤੀ ਜਾਵੇ। ਜ਼ਰੂਰ ਕਰਾਂਗੇ ਜੀ ਉਪਰਾਲੇ ਤੇ।
ਸਨ ਤੇ ਸਾਡੀਆਂ ਭੈਣਾਂ ਆਂਗਣਵਾੜੀ ਵਾਲੀਆਂ ਇਕੱਠੀਆਂ ਹੋਈਆਂ, ਕੱਲ੍ਹ ਤੋਂ ਲਾ ਕੇ ਇਹ ਹਸਪੀਟਲ ਵਿੱਚ ਬੈਠੇ ਨੇ, ਕਿਉਂ ਇੱਕ ਸਾਡੀ ਭੈਣ ਸਰਬਜੀਤ ਕੌਰ ਦੀ ਕੱਲ੍ਹ ਮੌਤ ਹੋ ਗਈ ਸੀ ਤੇ ਉਹਦੇ ਸਬੰਧ ਦੇ ਵਿੱਚ ਇਹ ਧਰਨਾ ਲੱਗਿਆ ਹੋਇਆ ਸੀਗਾ। ਅੱਜ ਸਵੇਰ ਤੋਂ ਲਾ ਕੇ, ਮੈਂ ਕੱਲ੍ਹ ਵੀ ਉਰੇ ਆ ਕੇ ਗਿਆ ਸੀਗਾ, ਕੱਲ੍ਹ ਆ ਕੇ ਇਹਨਾਂ ਦਾ ਸਾਰੀ ਗੱਲਬਾਤ ਕਰਕੇ ਫਿਰ ਉੱਪਰ ਤੱਕ ਗੱਲ ਪਹੁੰਚਾਈ ਔਰ ਅੱਜ ਵੀ ਸਵੇਰ ਤੋਂ ਲਾ ਕੇ ਲੱਗੇ ਹੋਏ ਸੀਗੇ। ਡੀ ਸਾਹਿਬ ਨਾਲ ਗੱਲਬਾਤ, ਐਸਡੀਐਮ ਸਾਹਿਬ ਨਾਲ, ਉੱਪਰ ਸੀਐਮ ਸਾਹਿਬ ਦੀ ਫੈਮਿਲੀ ਨਾਲ ਗੱਲ ਕਰਕੇ, ਮਤਲਬ ਜਿਵੇਂ ਐਸਡੀਐਮ ਸਾਹਿਬ ਨੇ ਕਿਹਾ ਕਿ ਪੈਸਿਆਂ ਨਾਲ ਤਾਂ ਕੋਈ ਤੁਲਨਾ ਨਹੀਂ ਹੋ ਸਕਦੀ, ਕਿਸੇ ਨੂੰ ਆਪਾਂ ਵਾਪਸ ਨਹੀਂ ਕਰ ਸਕਦੇ, ਪਰ ਜੋ ਸਾਡੀ ਜ਼ਿੰਮੇਵਾਰੀ ਬਣਦੀ ਹੈ ਸਰਕਾਰ 'ਚ ਹੋਣ ਦੇ ਨਾਤੇ ਉਹ ਨਿਭਾਉਣ ਦੀ ਕੋਸ਼ਿਸ਼ ਕਰੀ ਆ ਔਰ ਤੁਹਾਨੂੰ ਵਿਸ਼ਵਾਸ ਵੀ ਦਿਵਾਉਂਦੇ ਆ। ਇਹ ਇਹ ਤੋਂ ਬਿਨਾਂ ਵੀ ਜੋ ਹੋਰ ਵੀ ਹੋ ਸਕਦਾ ਹੋਇਆ ਸੀਐਮ ਸਾਹਿਬ ਨੂੰ ਮਿਲ ਕੇ, ਨੌ ਤਰੀਕ ਨੂੰ ਸ਼ਾਇਦ ਪ੍ਰੋਗਰਾਮ ਬਣ ਰਿਹਾ ਸੀਐਮ ਸਾਹਿਬ ਦਾ, ਜਿੱਦੇ ਸੀਐਮ ਸਾਹਿਬ ਨੇ ਆਉਣਾ ਤਾਂ ਇਹਨਾਂ ਦੀ ਬੱਚਿਆਂ ਦੀ ਮੀਟਿੰਗ ਵੀ ਕਰਾਵਾਂਗੇ ਔਰ ਹੋਰ ਵੀ ਟਰਾਈ ਕਰਾਂਗੇ ਵੀ ਜਿੰਨੀ ਵੀ ਮਦਦ ਹੋ ਸਕਦੀ ਆ ਵੱਧ ਤੋਂ ਵੱਧ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ।
ਤਾਂ ਕਿ ਅ, ਜਿਹੜੀ ਸਾਡੀ ਭੈਣ ਚਲੀ ਗਈ, ਉਹਨਾਂ ਦਾ ਪਰਿਵਾਰ ਮਤਲਬ ਦਰ ਦਰ ਦੀਆਂ ਠੋਕਰਾਂ ਨਾ ਖਾਵੇ। ਇਹੀ ਆ ਵੀ ਅਸੀਂ ਅ, ਸਾਰੇ ਮਤਲਬ ਸਰਕਾਰ ਸਮੁੱਚੇ, ਸੀਐਮ ਸਾਹਿਬ ਦੀ ਫੈਮਿਲੀ, ਸੀਐਮ ਸਾਹਿਬ ਪੂਰਾ ਇਸ ਦੁੱਖ ਦੀ ਘੜੀ ਦੇ ਵਿੱਚ ਤੁਹਾਡੇ ਨਾਲ ਪਰਿਵਾਰ ਖੜ੍ਹਾ ਗਾ। ਕੋਈ ਵੀ ਜਿਹੜੀ ਮੁਸ਼ਕਲ ਆ, ਉਹਨੂੰ ਹੱਲ ਕਰਾਵਾਂਗੇ।
ਡਾਕਟਰ ਸਾਹਿਬ, ਜਿਵੇਂ ਇਹ ਪਰਿਵਾਰ ਦੱਸਿਆ ਜਾ ਰਿਹਾ ਕਿ ਦਲਿਤ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਇਹ ਪਰਿਵਾਰ, ਪਿੱਛੇ ਜੀ ਮਾਨ ਸਰਕਾਰ ਨੇ ਅਠਾਹਠ ਕਰੋੜ ਰੁਪਇਆ ਮਾਫ ਕੀਤਾ ਐਸੀ ਸਮੁਦਾਇ ਦਾ, ਤੇ ਕੀ ਇਹ ਜਿਹੜਾ ਛੇ ਲੱਖ ਰੁਪਇਆ ਕਰਜ਼ਾ ਦੱਸਦੇ ਨੇ, ਕਿ ਉਹ ਵੀ ਮਾਫ ਕੀਤਾ ਜਾਏਗਾ?
ਐਸਡੀਐਮ ਸਾਹਿਬ ਨੇ ਜਿਵੇਂ ਦੱਸਿਆ, ਦੇਖੋ ਇਹਦਾ ਕੇਸ ਬਣਾ ਕੇ ਭੇਜਣਗੇ, ਜਿਵੇਂ ਜਿਵੇਂ ਵੀ ਹੋ ਸਕਦਾ ਹੋਇਆ ਤਾਂ ਜ਼ਰੂਰ ਇਹ ਵੀ ਕਰਾਇਆ ਜਾਊਗਾ, ਕੋਈ ਐਸੀ ਗੱਲ ਨਹੀਂ।
ਉਹ ਮੈਂ ਦੱਸਦਾ ਕਿ ਉਹ ਨਾ ਦੋ ਹਜ਼ਾਰ ਵੀਹ ਤੱਕ ਜਿਹੜੇ ਕੇਸ ਮਾਫ ਹੋ ਚੁੱਕੇ ਹੈ, ਇਹਦਾ ਵੀ ਹਾਂ
ਦੇਖੋ, ਸੀਐਮ ਸਾਹਿਬ ਦਾ ਹਲਕਾ ਇੱਥੇ, ਇਹ ਤਾਂ ਹੋ ਨਹੀਂ ਸਕਦਾ ਵੀ ਨਾ ਕੁਝ ਹੋਵੇ। ਜੇ ਹੁਣ ਜਿਹੜਾ ਕੁਝ ਹੋਣ ਵਾਲਾ, ਉਹ ਬਿਲਕੁਲ ਸੌ ਪਰਸੈਂਟ ਕਰਾ ਕੇ ਦੇਵਾਂਗੇ, ਸਾਡੀ ਜ਼ਿੰਮੇਵਾਰੀ ਆ, ਕਰਾਵਾਂਗੇ।
ਜ਼ਰੂਰ ਜ਼ਰੂਰ ਕਰ।
Okay, thank you.